ਸੌਦਾ ਸਾਧ ਨੂੰ ਅਕਾਲ ਤਖਤ ਸਾਹਿਬ ਨੇ ਮਾਫੀ ਦਿੱਤੀ, ਅਕਾਲ ਤਖਤ ਸਾਹਿਬ ਨੇ ਵਾਪਸ ਲੈ ਲਈ। ਉਹਦੇ 'ਚ ਕਿਹਦੀ ਗਲਤੀ ਸੀ, ਕਿਹਦਾ ਗੁਨਾਹ ਸੀ, ਉਹ ਫੈਸਲਾ ਅਕਾਲ ਤਖਤ ਸਾਹਿਬ ਨੇ ਕਰਨਾ, ਨਾ ਹਾਈ ਕੋਰਟ ਨੇ ਕਰਨਾ, ਨਾ ਫਰੀਦਕੋਟ ਦੀ ਅਦਾਲਤ ਨੇ ਕਰਨਾ, ਨਾ ਪੰਜਾਬ ਸਰਕਾਰ ਦਾ ਉਹਦੇ 'ਚ ਕੋਈ ਰੋਲ ਹੈ। ਪੰਜਾਬ ਸਰਕਾਰ ਗੱਲ ਕਰੇ ਜਿਹਦੇ ਵਿੱਚ ਉਹਨਾਂ ਦਾ ਰੋਲ ਸੀ। ਪਿਛਲੇ 2 ਸਾਲ ਤੋਂ ਭਗਵੰਤ ਮਾਨ ਹੋਣਾਂ ਦੇ ਟੇਬਲ ਤੇ ਫਾਈਲ ਪਈ ਹੈ ਕਿ 295 ਏ ਦੇ ਤਹਿਤ ਜਦੋਂ ਕਿਸੇ ਤੇ ਮੁਕੱਦਮਾ ਚਲਾਉਣਾ ਹੁੰਦਾ ਤੇ ਗ੍ਰਹਿ ਵਿਭਾਗ ਦੀ ਮਨਜ਼ੂਰੀ ਜ਼ਰੂਰੀ ਹੁੰਦੀ, ਉਹ ਅੱਜ ਤੱਕ ਭਗਵੰਤ ਮਾਨ ਹੋਣਾਂ ਨੇ ਨਹੀਂ ਦਿੱਤੀ। ਮੈਨੂੰ ਲੱਗਦਾ ਵੀ ਇੰਨੀ ਲੀਗਲ ਮਦਦ ਸ਼ਾਇਦ ਸੁਖਬੀਰ ਸਿੰਘ ਬਾਦਲ ਨੇ ramrahim ਦੀ ਨਹੀਂ ਸੀ ਕੀਤੀ ਜਿੰਨੀ ਅੱਜ ਭਗਵੰਤ ਸਿੰਘ ਮਾਨ ਕਰ ਰਿਹਾ। ਉਹਨਾਂ ਦੇ ਕੋਲ ਦੇਣ ਨੂੰ ਕੁਛ ਨਾ ਕੁਛ ਹੈ, ਚਾਹੇ ਦੋਸ਼ੀ ਪੁਲਿਸ ਅਧਿਕਾਰੀ ਨੇ, ਚਾਹੇ ਡੇਰਾ ਹੈ, ਉਹਨਾਂ ਕੋਲ ਦੇਣ ਲਈ ਪੈਸਾ ਵੀ ਹੈ, ਵੋਟਾਂ ਵੀ ਹੈ। ਭਾਰਤ ਦੇ ਇਤਿਹਾਸ ਦੇ ਵਿੱਚ ਜਿਹੜੇ ਰੇਅਰੈਸਟ ਆਫ ਰੇਅਰ ਜਿਹੜੇ ਕ੍ਰਾਈਮ ਮੰਨੇ ਗਏ ਨੇ, ਉਹ ਸਾਰੇ ਡੇਰੇ ਨਾਲ ਜੁੜੇ ਹੋਏ ਨੇ, ਚਾਹੇ ਬਲਾਤਕਾਰ ਹੈ, ਸਾਧੂਆਂ ਨੂੰ ਨਪੁੰਸਕ ਬਣਾਉਣਾ, ਪੱਤਰਕਾਰਾਂ ਦੀ ਹੱਤਿਆ ਕਰਾਉਣਾ।
pardeepkaler ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਮੈਨੂੰ ਸਮੱਸਿਆ ਉਹਦੇ ਇੰਟਰਵਿਊ ਦੇਣ ਤੋਂ ਨਹੀਂ ਹੈ, ਮੈਨੂੰ ਸਮੱਸਿਆ ਹੈ ਵੀ ਉਹ ਜਿਹੜਾ ਸਿਲੈਕਟਿਵ ਪਾਰਟ ਸਿਰਫ ਮਾਫੀ ਵਾਲਾ ਉਭਾਰਿਆ ਜਾ ਰਿਹਾ। ਜਦੋਂ ਇਹ ਕਹਿ ਰਿਹਾ ਵੀ ਇਹਦੇ ਵਿੱਚ ਹਨੀਪ੍ਰੀਤ ਜਾਂ ramrahim ਇਨਵੋਲਵ ਨੇ, ਤਾਂ ਦੱਸੋ ਸਰਕਾਰ ਨੇ ਉਹਨਾਂ ਕੇਸਾਂ ਦੇ ਉਹਨਾਂ ਬਿਆਨਾਂ ਦੇ ਆਧਾਰ ਤੇ ਹਨੀਪ੍ਰੀਤ ਦੇ ਖਿਲਾਫ ਕਿਹੜੀ ਕਾਰਵਾਈ ਕੀਤੀ ਹੈ?
pardeepkaler ਦੇ ਖੁਲਾਸਿਆਂ ਤੋਂ ਬਾਅਦ ਬੇਅਦਬੀ ਮਾਮਲੇ ਨੂੰ ਲੈ ਕੇ ਚਰਚਾਵਾਂ ਹੋਰ ਤੀਵਰ ਹੋ ਰਹੀਆਂ ਨੇ, ਕਿਉਂਕਿ ਇਸ ਮਸਲੇ ਦੇ ਉੱਤੇ ਫਿਲਹਾਲ ਲਿੰਕ ਜਿਹੜਾ ਉਹ ਬਣਦਾ ਨਜ਼ਰ ਨਹੀਂ ਆ ਰਿਹਾ, ਪਰ ਖੁਲਾਸੇ ਤਾਂ ਹੋ ਗਏ, ਬਾਕੀ ਸਭ ਕੁਝ ਦੱਸ ਦਿੱਤਾ ਗਿਆ। ਬੇਅਦਬੀ ਮਾਮਲੇ ਕਿਉਂ ਕੱਜ ਲਏ ਗਏ, pardeepkaler ਕਿੱਥੋਂ ਆਇਆ, ਕਿਹਨੇ ਲਿਆਉਂਦਾ, ਉਹ ਸਾਰਾ ਕੁਝ ਡਿਸਕਸ ਕਰਨਾ ਬਹੁਤ ਜ਼ਰੂਰੀ ਹੈ। ਔਰ ਉਸ ਵਾਸਤੇ ਸਾਡੇ ਨਾਲ ਭਾਈ ਸੁਖਦੇਵ ਸਿੰਘ ਫਗਵਾੜਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਿਰਕਾਰ ਕੀ ਵਿਚਾਰ ਨੇ ਉਹਨਾਂ ਦੇ ਇਸ ਪੂਰੇ ਮਾਮਲੇ ਨੂੰ ਲੈ ਕੇ। ਭਾਈ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ।
ਸ਼ੁਕਰੀਆ।
ਮੈਂ ਸਭ ਤੋਂ ਪਹਿਲਾਂ ਤਾਂ ਆਪਣੀ ਬਾਰੇ ਇੱਕ ਬਰੀਫ ਡਿਸਕ੍ਰਿਪਸ਼ਨ ਦੇ ਦਿਓ, ਆਪਣੀ ਜਥੇਬੰਦੀ ਦਾ ਨਾਮ, ਹਰ ਇੱਕ ਚੀਜ਼ ਇੱਕ ਵਾਰੀ ਦੱਸ ਦਿਓ।
ਮੈਂ ਸੁਖਦੇਵ ਸਿੰਘ, ਪੋਲੀਟੀਕਲ ਵਿੰਗ ਦਾ ਕੋਆਰਡੀਨੇਟਰ ਅਲਾਇੰਸ ਆਫ ਸਿੱਖ ਆਰਗੇਨਾਈਜੇਸ਼ਨ, ਜਿਹੜੀ ਕਿ 35 ਸਿੱਖ ਜਥੇਬੰਦੀਆਂ ਦਾ ਗੱਠਜੋੜ ਹੈ। shriakaltakhatsahib ਤੇ 2018 ਦੇ ਵਿੱਚ ਇਹ ਫਾਰਮ ਕੀਤੀ ਗਈ ਸੀ। ਬਰਗਾੜੀ ਇਸ਼ੂਜ਼ ਦੇ ਉੱਤੇ ਅਸੀਂ ਪਹਿਲਾਂ ਵੀ ਹਰ ਜਿਹੜੇ ਪੰਥਕ ਵਹਾਅ ਦੇ ਵਿੱਚ ਵਹਿਣ ਵਧੇ ਨੇ, ਉਹਨਾਂ ਸਾਰਿਆਂ ਦੇ ਵਿੱਚ ਪਾਰਟੀਸਪੇਟ ਵੀ ਕੀਤਾ ਔਰ ਖਾਸ ਤੌਰ ਤੇ ਕਾਂਗਰਸ ਗਵਰਨਮੈਂਟ ਵੇਲੇ ਜਿਹੜੇ ਮੰਤਰੀਆਂ ਦੇ ਘਰਾਂ ਦੇ ਬਾਹਰ ਧਰਨੇ ਦੇ ਕੇ ਉਹਨਾਂ ਦੀ ਜਵਾਬ ਤਲਬੀ ਕੀਤੀ ਗਈ ਸੀ ਔਰ ਉਹਨਾਂ ਦੇ ਘਰਾਂ ਦੇ ਬਾਹਰ ਗੁਰਬਾਣੀ ਰਾਹੀਂ ਉਹਨਾਂ ਦੇ ਜਿਹੜੀ ਚੋਟ ਕੀਤੀ ਗਈ ਸੀ ਉਹਨਾਂ ਦੀ ਬੇਇਨਸਾਫੀ ਦੇ ਖਿਲਾਫ, ਜਿੱਥੇ ਮੰਤਰੀਆਂ ਦੇ ਘਰਾਂ ਦੇ ਬਾਹਰ ਕੁੱਤਾ ਰਾਜ ਬਹਾਲੀਆ ਵਰਗੇ ਸ਼ਬਦ ਪੜ੍ਹੇ ਗਏ ਸੀ। ਸੋ ਉਹ ਕੈਂਪੇਨ ਤੋਂ ਬਾਅਦ ਅਸੀਂ ਲਗਾਤਾਰ ਹਰ ਇਸ ਇਸ਼ੂ ਨਾਲ ਜੁੜੇ ਹੋਏ ਕਿਸੇ ਵੀ ਤਰ੍ਹਾਂ ਦੇ ਪ੍ਰੋਗਰਾਮ 'ਚ ਪਾਰਟੀਸਪੇਟ ਕੀਤਾ, ਪਰ ਇਸ ਗਵਰਨਮੈਂਟ ਜਿਹਦੇ ਤੋਂ ਬਹੁਤ ਜ਼ਿਆਦਾ ਉਮੀਦਾਂ ਸੀਗੀਆਂ, ਅੱਜ ਜਦੋਂ ਉਹਨਾਂ ਦੀ ਕਾਰਗੁਜ਼ਾਰੀ ਦੀ ਪੜਚੋਲ ਕਰਦੇ ਹਾਂ, ਜਿਨ੍ਹਾਂ ਨੇ ਇਹ ਕਿਹਾ ਸੀ ਵੀ ਅਸੀਂ 24 ਘੰਟਿਆਂ ਦੇ ਵਿੱਚ ਇਨਸਾਫ ਦੇ ਦਿਆਂਗੇ, 24 ਮਹੀਨਿਆਂ ਦੇ ਐਨਾਲਿਸਿਸ ਨੂੰ ਦੇਖੀਏ ਤਾਂ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਦਾ ਜਿਹੜਾ ਰੋਲ ਹੈ, ਉਹ ਹੂਬਹੂ 2007 ਤੋਂ 17 ਤੱਕ ਦਾ ਜਿਹੜਾ ਅਕਾਲੀ ਭਾਜਪਾ ਸਰਕਾਰ ਦਾ ਰੋਲ ਸੀ, ਉਹਦੇ ਨਾਲ ਲਗਭਗ ਮਿਲਦਾ ਜੁਲਦਾ ਹੈ।
ਅੱਛਾ ਸਿੰਘ ਸਾਹਿਬ, ਮੈਨੂੰ ਆ ਵੀ ਦੱਸਿਓ, ਕਿਉਂਕਿ ਹੁਣ ਜਿਹੜੀ ਚਰਚਾ ਚੱਲਦੀ ਪਈ ਹੈ, ਇੱਕ ਨੈਰੇਟਿਵ ਵੱਜ ਗਿਆ ਕਿ pardeepkaler ਦੇ ਆਉਣ ਤੋਂ ਬਾਅਦ ਬੜੇ ਖੁਲਾਸੇ ਹੋ ਗਏ, ਉਹ ਸਭ ਕੁਝ ਹੀ ਖੋਲ੍ਹ ਲਿਆ ਆ ਬਾਦਲ ਪਰਿਵਾਰ ਬਾਰੇ, akalidal ਬਾਰੇ, ਪਰ ਉਹਦੇ ਆਉਣ ਤੋਂ ਬਾਅਦ ਤੁਹਾਡੇ ਮੁਤਾਬਿਕ ਕੀ ਕੁਝ ਹੋਇਆ, ਉਹ ਕਿਸ ਤਰ੍ਹਾਂ ਆਇਆ, ਉਹ ਵੀ ਇੱਕ ਵਾਰੀ ਦੱਸੋ।
ਦੇਖੋ, ਇਹ ਆਇਆ ਕਿਸ ਤਰ੍ਹਾਂ, ਇਹ ਕਨਸਪੀਰੇਸੀ ਕਿਹਦੀ ਆ, ਇਹ ਚੀਜ਼ਾਂ ਤਾਂ ਪੋਲੀਟੀਕਲ ਸਰਕਮਸਟੈਂਸਸ ਚੋਂ ਨਿਕਲਦੀਆਂ ਨੇ ਜਾਂ ਪਲੈਨਡ ਨੇ, ਇਹ ਕਦੀ ਕਨਸਪੀਰੇਸੀ ਬਾਹਰ ਨਹੀਂ ਆਉਂਦੀ ਹੁੰਦੀ। ਅਸੀਂ ਇਹ ਦੇਖਦੇ ਹਾਂ ਕਿ ਉਹਦਾ ਇੰਪੈਕਟ ਕੀ ਪਿਆ। ਪਹਿਲੀ ਚੀਜ਼ ਤਾਂ ਇਹ ਆ ਵੀ pardeepkaler ਦੀ ਇੰਟਰਵਿਊ ਨੂੰ ਲੋੜੋਂ ਵੱਧ ਉਭਾਰਨਾ, ਜਿਹੜਾ ਅਸਲ ਤੱਥ ਜਿਹੜੇ ਅੱਜ ਅਸੀਂ ਪੇਸ਼ ਕੀਤੇ ਨੇ, ਉਹਨਾਂ ਤੱਥਾਂ ਤੋਂ ਧਿਆਨ ਹਟਾਉਣਾ ਤੇ ਇਹਨਾਂ ਕੇਸਾਂ ਨੂੰ ਸਾਈਡ ਟਰੈਕ ਕਰਾਉਣਾ ਹੈ। ਠੀਕ ਹੈ ਜੀ। ਤੁਸੀਂ ਬਰਗਾੜੀ ਤੋਂ ਮਾਫੀ ਤੱਕ ਪਹੁੰਚ ਗਏ। ਮਾਫੀ ਦਾ ਹੱਲ ਪੰਜਾਬ ਸਰਕਾਰ ਨੇ ਨਹੀਂ ਕਰਨਾ। ਸੌਦਾ ਸਾਧ ਨੂੰ ਅਕਾਲ ਤਖਤ ਸਾਹਿਬ ਨੇ ਮਾਫੀ ਦਿੱਤੀ, ਅਕਾਲ ਤਖਤ ਸਾਹਿਬ ਨੇ ਵਾਪਸ ਲੈ ਲਈ। ਉਹਦੇ 'ਚ ਕਿਹਦੀ ਗਲਤੀ ਸੀ, ਕਿਹਦਾ ਗੁਨਾਹ ਸੀ, ਉਹ ਫੈਸਲਾ ਅਕਾਲ ਤਖਤ ਸਾਹਿਬ ਨੇ ਕਰਨਾ, ਨਾ ਹਾਈ ਕੋਰਟ ਨੇ ਕਰਨਾ, ਨਾ ਫਰੀਦਕੋਟ ਦੀ ਅਦਾਲਤ ਨੇ ਕਰਨਾ, ਨਾ ਪੰਜਾਬ ਸਰਕਾਰ ਦਾ ਉਹਦੇ 'ਚ ਕੋਈ ਰੋਲ ਹੈ। ਪੰਜਾਬ ਸਰਕਾਰ ਗੱਲ ਕਰੇ ਜਿਹਦੇ ਵਿੱਚ ਉਹਨਾਂ ਦਾ ਰੋਲ ਸੀ। ਉਹਨਾਂ ਦਾ ਰੋਲ ਸੀ ਅਦਾਲਤਾਂ ਦੇ ਵਿੱਚ ਪੀੜਤ ਪੱਖ ਦਾ ਜਿਹੜੀ ਪੈਰਵਾਈ ਕਰਨੀ ਔਰ ਦੋਸ਼ੀਆਂ ਨੂੰ ਉਹਨਾਂ ਦੇ ਅੰਜਾਮ ਤੱਕ ਪਹੁੰਚਾਉਣਾ, ਸਜ਼ਾਵਾਂ ਤੱਕ ਲਿਜਾਣਾ। pardeepkaler ਦੀ ਜਿਹੜੀ ਸਿਲੈਕਟਿਵ ਇੰਟਰਵਿਊ ਨੂੰ ਜਦੋਂ ਅਸੀਂ ਉਭਾਰਦੇ ਹਾਂ, ਉੱਥੇ ਇਹ ਤੱਥ ਸਾਰੇ ਲੁਕ ਜਾਂਦੇ ਨੇ। ਕਿ ਤੁਸੀਂ ਹੁਣ ਮੈਂ ਤੁਹਾਨੂੰ ਦੱਸਦਾ ਵੀ ਟੋਟਲ 5 FIR ਨੇ ਜਿਹੜੀਆਂ ਸਭ ਤੋਂ ਇੰਪੋਰਟੈਂਟ ਨੇ। ਸਭ ਤੋਂ ਇੰਪੋਰਟੈਂਟ ਰੋਲ ਹੈ ramrahim ਦਾ, ਜਿਹੜਾ ਮੁੱਖ ਦੋਸ਼ੀ ਹੈ। ਤੇ ਤੁਸੀਂ ਮੁੱਖ ਦੋਸ਼ੀ ਦੇ ਪ੍ਰਤੀ ਮੌਜੂਦਾ ਪੰਜਾਬ ਸਰਕਾਰ ਦਾ ਵਤੀਰਾ ਸਮਝੋ ਤੇ ਇਹਨਾਂ ਪੰਜਾਂ ਕੇਸਾਂ ਦੀ ਹੋਈ ਡਿਵੈਲਪਮੈਂਟ ਸਮਝੋ। ਤਿੰਨ ਕੇਸ ਬਰਗਾੜੀ ਨਾਲ ਸੰਬੰਧਿਤ ਨੇ। 2 ਜੂਨ ਦੀ FIR ਆ ਜਿਹੜੀ, ਜਿੱਥੋਂ ਬੁਰਜਵਾਰ ਸਿੰਘ ਵਾਲਾ ਤੋਂ ਮਹਾਰਾਜ ਦਾ ਸਰੂਪ ਚੋਰੀ ਹੁੰਦਾ। ਉਸ ਤੋਂ ਬਾਅਦ ਪੂਰੀ ਕੌਮ ਨੂੰ ਲਲਕਾਰਿਆ ਜਾਂਦਾ ਕਿ ਤੁਹਾਡਾ ਗੁਰੂ ਸਾਡੇ ਕਬਜ਼ੇ 'ਚ ਹੈ, ਅਸੀਂ ਉਹਦੀ ਰੋਲਾਂਗੇ, ਉਹਦੀ ਬੇਅਦਬੀ ਕਰਾਂਗੇ, ਤੁਹਾਡੇ ਕੋਲ ਬਚਾ ਹੁੰਦਾ ਬਚਾ ਲਓ।
ਉਹੀ ਸੀ ਸ਼ਾਇਦ 67 ਜਾਂ 63 ਨੰਬਰ FIR
ਜੀ, ਠੀਕ ਹੈ। ਉਸ ਤੋਂ ਬਾਅਦ 12 ਅਕਤੂਬਰ ਨੂੰ ਉਸ ਚੈਲੰਜ ਨੂੰ ਐਗਜ਼ੀਕਿਊਟ ਕੀਤਾ ਜਾਂਦਾ ਹੈ। ਠੀਕ ਹੈ ਜੀ। ਤਿੰਨੇ ਦੀਆਂ ਤਿੰਨੇ FIR ਇੱਕ ਸਾਲ ਪਹਿਲਾਂ ਫਰੀਦਕੋਟ ਦੀ ਅਦਾਲਤ ਤੋਂ ਚੰਡੀਗੜ੍ਹ ਅਦਾਲਤ ਦੇ ਵਿੱਚ ਸ਼ਿਫਟ ਕਰ ਦਿੱਤੀਆਂ ਜਾਂਦੀਆਂ ਹਾਈ ਕੋਰਟ ਦੇ ਹੁਕਮਾਂ ਤੇ। ਉਸ ਤੋਂ ਪਹਿਲਾਂ ਵੀ ਇੱਕ ਵਾਰੀ ਕੋਸ਼ਿਸ਼ ਹੁੰਦੀ ਹੈ, ਸੁਪਰੀਮ ਕੋਰਟ ਤੱਕ ਕੇਸ ਜਾਂਦਾ ਹੈ, ਪੰਜਾਬ ਸਰਕਾਰ ਵੱਲੋਂ ਕੋਈ ਵਕੀਲ ਹੀ ਨਹੀਂ ਪੇਸ਼ ਹੁੰਦਾ। ਪੀੜਤ ਪੱਖ ਦੇ ਇੱਕ ਗਵਾਹ ਵੱਲੋਂ, ਇੱਕ ਚਸ਼ਮਦੀਦ ਗਵਾਹ ਵੱਲੋਂ, ਵਿਟਨੈਸ ਵੱਲੋਂ HS ਫੂਲਕਾ ਪੇਸ਼ ਹੁੰਦੇ ਨੇ, ਆਪਣਾ ਪੱਖ ਰੱਖਦੇ ਨੇ, ਸੁਪਰੀਮ ਕੋਰਟ ਇਹਨਾਂ ਦੀ ਦੋਸ਼ੀਆਂ ਦੀ ਅਪੀਲ ਕੈਂਸਲ ਕਰ ਦਿੰਦੀ ਹੈ। ਫਿਰ ਦੁਬਾਰਾ ਪੰਜਾਬ ਸਰਕਾਰ ਦੀ ਮਿਲੀ ਭੁਗਤ ਨਾਲ ਹਾਈ ਕੋਰਟ ਜਾਇਆ ਜਾਂਦਾ, ਉੱਥੇ ਪੰਜਾਬ ਸਰਕਾਰ ਕੋਈ ਪੱਖ ਹੀ ਨਹੀਂ ਰੱਖਦੀ ਤੇ ਮਿਲੀ ਭੁਗਤ ਦੇ ਨਾਲ ਕੇਸ ਚੰਡੀਗੜ੍ਹ ਅਦਾਲਤ 'ਚ ਤਬਦੀਲ ਕਰ ਦਿੱਤੇ ਜਾਂਦੇ ਨੇ। ਜੇ ਇਹ ਮੰਨ ਲਈਏ ਵੀ ਇੱਕ ਪਾਸੜ ਫੈਸਲਾ ਸੀ, ਪੰਜਾਬ ਸਰਕਾਰ ਉੱਥੇ ਅਣਗਹਿਲੀ ਕਰ ਗਈ, ਪੱਖ ਨਹੀਂ ਰੱਖਿਆ, 3 ਮਹੀਨੇ ਦਾ ਸਮਾਂ ਸੀ, ਕੋਈ ਅਪੀਲ ਨਹੀਂ ਕੀਤੀ ਗਈ, ਉਹ ਕੇਸ ਚੰਡੀਗੜ੍ਹ ਅਦਾਲਤ 'ਚ ਸ਼ਿਫਟ ਹੋ ਗਏ। ਉਸ ਤੋਂ ਬਾਅਦ ਅਗਲਾ ਫੈਸਲਾ ਆਉਂਦਾ ਹੈ ਕਿ ਇਹਨਾਂ ਤਿੰਨਾਂ ਕੇਸਾਂ ਦੇ ਵਿੱਚ ਤੁਸੀਂ ramrahim ਦੇ ਖਿਲਾਫ ਟਰਾਇਲ ਨਹੀਂ ਚਲਾ ਸਕਦੇ। ਉਸ ਗੱਲ ਨੂੰ ਵੀ ਅੱਜ 2-2.5 ਮਹੀਨੇ ਹੋ ਚੱਲੇ, ਉਹਦੇ ਖਿਲਾਫ ਅੱਜ ਤੱਕ ਪੰਜਾਬ ਸਰਕਾਰ ਨੇ ਕੋਈ ਅਪੀਲ ਨਹੀਂ ਕੀਤੀ।
ਅੱਛਾ, ਉਹ ਗਰਾਊਂਡ ਕਿਵੇਂ ਬਣੀ ਟਰਾਇਲ ਰੋਕਣ ਦੀ? ਪਿਛਲੇ 2 ਸਾਲ ਤੋਂ ਭਗਵੰਤ ਮਾਨ ਹੋਣਾਂ ਦੇ ਟੇਬਲ ਤੇ ਫਾਈਲ ਪਈ ਹੈ ਕਿ 295 ਏ ਦੇ ਤਹਿਤ ਜਦੋਂ ਕਿਸੇ ਤੇ ਮੁਕੱਦਮਾ ਚਲਾਉਣਾ ਹੁੰਦਾ ਤੇ ਗ੍ਰਹਿ ਵਿਭਾਗ ਦੀ ਮਨਜ਼ੂਰੀ ਜ਼ਰੂਰੀ ਹੁੰਦੀ ਹੈ। ਉਹ ਅੱਜ ਤੱਕ ਭਗਵੰਤ ਮਾਨ ਹੋਣਾਂ ਨੇ ਨਹੀਂ ਦਿੱਤੀ। ਉਸੇ ਗਰਾਊਂਡ ਦੇ ਉੱਤੇ ਉਹਦੇ ਟਰਾਇਲ ਤੇ ਰੋਕ ਲੱਗੀ।
ਉਹ ਕਹਿੰਦੇ ਕਿ ਇਹ ਮਾਮਲਾ ਹਾਈ ਕੋਰਟ 'ਚ ਆ, ਆਪਾਂ ਇਹਦੇ 'ਚ ਇੰਟਰਵੀਨ ਨਹੀਂ ਕਰ ਸਕਦੇ।
ਹਾਈ ਕੋਰਟ 'ਚ ਬਾਅਦ 'ਚ ਗਿਆ, ਉਹਦਾ ਹਾਈ ਕੋਰਟ ਦੇ ਵਿੱਚ ਟਰਾਇਲ ਚਲਾਉਣ ਦੀ ਰੋਕ ਸੀ। 295 ਦੀ ਪ੍ਰਵਾਨਗੀ ਇਨੀਸ਼ੀਅਲ ਸਟੇਜ ਤੇ ਦੇਣੀ ਸੀ, ਉਹ ਤਾਂ ਦਿੱਤੀ ਹੀ ਨਹੀਂ ਗਈ। ਕੇਸ ਚੱਲਦਾ, ਚੱਲਦੇ ਕੇਸ ਤੇ ਅਦਾਲਤ ਰੋਕ ਲਾ ਦਿੰਦੀ, ਅਲੱਗ ਗੱਲ ਆ। ਭਗਵੰਤ ਮਾਨ ਹੋਣਾਂ ਨੇ ਤਾਂ ਕੇਸ ਹੀ ਨਹੀਂ ਸ਼ੁਰੂ ਹੋਣ ਦਿੱਤਾ, 295 ਦਾ ਕੇਸ ਸ਼ੁਰੂ ਹੀ ਨਹੀਂ ਹੋਣ ਦਿੱਤਾ ramrahim ਤੇ। ਚੌਥੀ ਚੀਜ਼, ਉਸ ਤੋਂ ਬਾਅਦ ਆ ਜਾਂਦੇ ਦੋਸ਼ੀ ਪੁਲਿਸ ਅਧਿਕਾਰੀ, ਬਹਿਬਲ ਕਲਾਂ ਗੋਲੀकांਡ, ਉਹਦਾ ਕੇਸ ਵੀ ਚੰਡੀਗੜ੍ਹ ਅਦਾਲਤ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਇੱਕ ਦਿਨ ਪਹਿਲਾਂ ਸ਼ਿਫਟ ਹੁੰਦਾ ਮਿਲੀ ਭੁਗਤ ਦੇ ਨਾਲ। ਅੱਜ ਤੱਕ ਉਹਦੇ ਖਿਲਾਫ ਕੋਈ ਅਪੀਲ ਨਹੀਂ ਗਈ। ਅਸੀਂ ਪ੍ਰੈਸ ਕਾਨਫਰੰਸ ਨਾ ਕਰਦੇ, ਹੋਰ ਤੁਸੀਂ 20 ਦਿਨ ਰੁਕੋ, ਕੋਟਕਪੁਰਾ ਗੋਲੀकांਡ ਦਾ ਕੇਸ ਵੀ ਚੰਡੀਗੜ੍ਹ ਅਦਾਲਤ 'ਚ ਸ਼ਿਫਟ ਹੋਏਗਾ।
ਹਾਲਾਂਕਿ ਉਹਨਾਂ ਦੇ ਬਾਰੇ ਕਿਹਾ ਜਾ ਰਿਹਾ ਸੀ ਕਿ ਹੁਣ ਕਿਤੇ ਨਾ ਕਿਤੇ ਉਹਨਾਂ ਦਾ ਇਨਸਾਫ ਮਿਲ ਸਕੇਗਾ, ਕਿਉਂਕਿ ਪਿੱਛੇ ਦੀਆਂ ਗਤੀਵਿਧੀਆਂ ਹੋਈਆਂ।
ਨਹੀਂ, ਤੁਸੀਂ ਦੇਖੋ, ਜਿਹੜਾ ਕੇਸਾਂ ਦੇ ਵਿੱਚ 100-100, 150-150 ਗਵਾਹ ਨੇ, ਉਹਨਾਂ ਲਈ ਤਾਂ ਇਹ ਮੁਸੀਬਤ ਸੀ ਵੀ ਸੰਬੰਧਿਤ ਕੋਰਟਾਂ ਵਿੱਚ ਜਾਂਦੇ ਸੀ ਤਾਂ ਵੀ ਪੁਲਿਸ ਹਰਾਸ ਕਰਦੀ ਸੀ। ਉਹਨਾਂ ਨੂੰ ਤੁਸੀਂ ਕਹੋ ਚੰਡੀਗੜ੍ਹ ਜਾ ਕੇ ਗਵਾਹੀਆਂ ਦਿਓ 100-100 ਬੰਦੇ ਨੂੰ। ਤੇ ਦੂਜੀ ਗੱਲ ਆ, ਇਹਨਾਂ ਕੇਸਾਂ ਨੂੰ ਲਟਕਾਉਣਾ ਹਰ ਤਰੀਕੇ ਦੇ ਨਾਲ, ਗਵਾਹਾਂ ਨੂੰ ਹਰਾਸ ਕਰਨਾ ਤੇ ਇਹ ਕੇਸ ਸਿੱਧੇ ਤੌਰ ਤੇ ਦੋਸ਼ੀਆਂ ਦੇ ਹੱਕ 'ਚ ਭੁਗਤਾਉਣੇ। ਮੈਨੂੰ ਲੱਗਦਾ ਵੀ ਇੰਨੀ ਲੀਗਲ ਮਦਦ ਸ਼ਾਇਦ ਸੁਖਬੀਰ ਸਿੰਘ ਬਾਦਲ ਨੇ ramrahim ਦੀ ਨਹੀਂ ਸੀ ਕੀਤੀ ਜਿੰਨੀ ਅੱਜ ਭਗਵੰਤ ਸਿੰਘ ਮਾਨ ਕਰ ਰਿਹਾ।
ਪਰ ਇਹ ਸਾਰੇ ਇੰਟਰਟਵੀਨ ਕਿਵੇਂ ਹੈ, ਮੈਂ ਆਹ ਜਾਣਨਾ ਚਾਹੁੰਦਾ। ਸੁਖਬੀਰ ਸਿੰਘ ਬਾਦਲ ਦੇ ਰਾਜ ਵਿੱਚ ਆਹ ਸਭ ਕੁਝ ਹੋਇਆ, ਉਸ ਤੋਂ ਬਾਅਦ ਕਾਂਗਰਸ ਸਰਕਾਰ ਆਈ, ਉਹਦੇ ਵੇਲੇ ਵੀ ਕੁਝ ਵੀ ਨਹੀਂ ਹੋਇਆ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਉਂਦੀ ਹੈ, ਫਿਰ ਵੀ ਕੁਝ ਨਹੀਂ ਹੁੰਦਾ। ਪਰ ਸਾਰੇ ਮੁੱਖ ਮੰਤਰੀ ਆ, ਸਾਰਾ ਕੈਬਨਿਟ ਜਿਹੜਾ ਵਾਰ-ਵਾਰ ਰਿਹਾ ਆ, ਇਹ ਸਾਰੇ ਇੰਟਰਲਿੰਕਡ ਆ। ਕਿਸ ਤਰ੍ਹਾਂ ਦੇਖ ਰਹੇ ਹੋ, ਕਿਉਂ ਇੱਕ ਦੂਸਰੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ?
ਦੇਖੋ, ਇਹਦੇ 'ਚ ਦੋ ਗੱਲਾਂ ਨੇ ਜੀ ਵੀ ਇਹਦੇ ਪਿੱਛੇ ਇਹ ਇੱਦਾਂ ਨਹੀਂ ਕਿ ਬੇਬਸ ਨੇ, ਉਹਨਾਂ ਦੇ ਕੋਲ ਦੇਣ ਨੂੰ ਕੁਛ ਨਾ ਕੁਛ ਹੈ, ਚਾਹੇ ਦੋਸ਼ੀ ਪੁਲਿਸ ਅਧਿਕਾਰੀ ਨੇ ਚਾਹੇ ਡੇਰਾ ਹੈ, ਉਹਨਾਂ ਕੋਲ ਦੇਣ ਲਈ ਪੈਸਾ ਵੀ ਹੈ, ਵੋਟਾਂ ਵੀ ਹੈ। ਸਿੱਖਾਂ ਦੇ ਕੋਲ ਤਾਂ ਵੋਟ ਸੀ, ਉਹਨਾਂ ਨੇ ਦੇਤੀ, ਇੱਕ ਵਾਰ ਦੇਤੀ। ਸਿੱਖਾਂ ਕੋਲ ਮੌਕਾ ਸੀ, ਉਹਨਾਂ ਨੇ ਇੱਕ ਵਾਰੀ ਦੇ ਦਿੱਤਾ, ਸਰਕਾਰ ਬਣਾ ਕੇ ਦੇ ਦਿੱਤੀ। ਹੁਣ ਜਿਹੜੀ ਬਾਰ-ਬਾਰ ਨੈਗੋਸੀਏਸ਼ਨ ਕੀਤੀ ਜਾ ਰਹੀ ਹੈ, ਉਹ ਕਿਉਂਕਿ ਇੱਕ ਆਪਣੇ ਆਪ 'ਚ ਨੈਸ਼ਨਲ ਪਾਰਟੀ ਬਣਨ ਦਾ ਸੁਪਨਾ ਵੀ ਦੇਖਦੀ ਹੈ ਆਮ ਆਦਮੀ ਪਾਰਟੀ, ਤਾਂ ਉਹਨਾਂ ਨਾਲ ਜਿਹੜੀ ਨੈਗੋਸੀਏਸ਼ਨ ਹੁਣ ਕੀਤੀ ਜਾ ਰਹੀ ਹੈ, ਉਹ ਹਰਿਆਣੇ ਦੀਆਂ ਵਿਧਾਨ ਸਭਾ ਚੋਣਾਂ ਲਈ ਕੀਤੀ ਜਾ ਰਹੀ ਹੈ ਵੀ ਉੱਥੇ ਮਦਦ ਲੈਣੀ ਹੈ ਤੇ ਇੱਥੇ ਮਦਦ ਦੇਊਗੇ। ਦੇਖੋ, ਡੇਰਾ ਬੇਸਿਕਲੀ ਵਪਾਰੀ ਵਾਂਗੂ ਚੱਲਦਾ ਹੈ। ਉਹਨਾਂ ਨੇ ਹਰ ਇਲੈਕਸ਼ਨ ਦੇ ਵਿੱਚ ਸਰਕਾਰਾਂ ਦੇ ਕੋਲੋਂ ਕਦੀ ਪੈਸਾ ਦੇ ਦਿੱਤਾ, ਕਦੀ ਪੈਸਾ ਲੈ ਲਿਆ, ਉਹ ਪ੍ਰੋਪਰ ਵਪਾਰਕ ਤਰੀਕੇ ਨਾਲ ਉਹ ਡੇਰਾ ਚੱਲਦਾ ਔਰ ਉਹਦੇ ਉੱਤੇ ਜਿਹੜੇ ਬੰਦੇ ਬੈਠੇ ਨੇ, ਉਹ ਟੋਟਲੀ ਅਪਰਾਧਿਕ ਪਿਛੋਕੜ ਦੇ ਕ੍ਰਿਮੀਨਲ ਬੰਦੇ ਨੇ ਜਿਹੜੇ ਵੀ ਉਸ ਮੈਨੇਜਮੈਂਟ ਨੂੰ ਸਾਂਭ ਰਹੇ ਨੇ। ਨਹੀਂ ਤਾਂ ਭਾਰਤ ਦੇ ਇਤਿਹਾਸ ਦੇ ਵਿੱਚ ਜਿਹੜੇ ਰੇਅਰੈਸਟ ਆਫ ਰੇਅਰ ਜਿਹੜੇ ਕ੍ਰਾਈਮ ਮੰਨੇ ਗਏ ਨੇ, ਉਹ ਸਾਰੇ ਡੇਰੇ ਨਾਲ ਜੁੜੇ ਹੋਏ ਨੇ, ਚਾਹੇ ਬਲਾਤਕਾਰ ਹੈ, ਸਾਧੂਆਂ ਨੂੰ ਨਪੁੰਸਕ ਬਣਾਉਣਾ, ਪੱਤਰਕਾਰਾਂ ਦੀ ਹੱਤਿਆ ਕਰਾਉਣਾ, ਠੀਕ ਹੈ, ਤੇ ਮਰਡਰ ਤੇ ਮਰਡਰ ਕਰਾਉਣਾ, ਫਿਰ ਦੰਗਾ ਕਰਾਉਣਾ ਪੰਚਕੂਲੇ ਦੇ ਵਿੱਚ, ਫਿਰ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਾਉਣਾ, ਠੀਕ ਹੈ, ਫਿਰ ਸਭ ਤੋਂ ਵੱਡਾ ਇੱਕ ਜਿਹੜਾ ਰੇਅਰੈਸਟ ਚੀਜ਼ ਮੰਨੀ ਜਾਂਦੀ ਹੈ, ਜਿਹਦੇ ਕਰਕੇ ਤੁਸੀਂ ਦੂਸਰੇ ਦੇਸ਼ ਦੇ ਉੱਤੇ ਜੇ ਕੋਈ ਦੂਜਾ ਦੇਸ਼ ਤੁਹਾਡੇ ਦੇਸ਼ 'ਚ ਇਹੋ ਜਿਹੀ ਕਾਰਵਾਈ ਕਰ ਦੇਵੇ ਤਾਂ ਤੁਸੀਂ ਅਥਾਰਟੇਟਿਵ ਹੁੰਦੇ, ਤੁਸੀਂ ਦੂਜੇ ਦੇਸ਼ ਤੇ ਹਮਲਾ ਕਰ ਸਕਦੇ ਹੋ। ਐਡਾ ਵੱਡਾ ਕ੍ਰਾਈਮ ਹੈ। ਉਹਨੇ ਅੱਤਵਾਦੀ ਹਮਲਾ ਕਰਾਤਾ, ਬੱਚੇ ਮਾਰੇ ਗਏ, ਇੰਨਾ ਕੁਝ ਜੇ ਉਹ ਕਰ ਸਕਦੇ ਨੇ, ਠੀਕ ਆ, ਉਹਦੇ ਬਾਵਜੂਦ ਵੀ ਇਸ ਕਿਸਮ ਦੇ ਕ੍ਰਿਮੀਨਲ ਲੋਕਾਂ ਦੀ ਪੁਸ਼ਤ ਪਨਾਹੀ ਕਰਨੀ, ਮੈਂ ਕਹਿੰਦਾ ਉਹ ਤਾਂ ਐਕਸਪੋਜ਼ ਹੋ ਹੀ ਗਏ ਨੇ, ਇਹ ਵੀ ਐਕਸਪੋਜ਼ ਹੋ ਰਹੇ ਨੇ।
ਅੱਛਾ, ਅੱਜ ਕਾਨਫਰੰਸ ਦੇ ਵਿੱਚ ਇੱਕ ਗੱਲ ਕਹੀ ਗਈ ਕਿ pardeepkaler ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜੇ ਆਪਾਂ pardeepkaler ਦੀ ਇੰਟਰਵਿਊ ਦਾ ਹੀ ਜ਼ਿਕਰ ਕਰਦੇ ਹਾਂ, ਉਹਦੇ ਵਿੱਚ ਕੁਝ ਤੱਥ ਜਿਹੜੇ ਨੇ, ਉਹਨੇ ਸੋ ਕਾਲਡ ਤੱਥ ਜਿਹੜੇ ਅੱਗੇ ਰੱਖੇ ਆ, ਉਹ ਸੱਚ ਨੇ ਜਾਂ ਝੂਠ ਨੇ ਉਹ ਬਾਅਦ ਦੀ ਗੱਲ ਆ, ਪਰ ਉਹਦੇ ਵਿੱਚ ਇੱਕ ਗੱਲ ਕਹੀ ਗਈ ਕਿ ਅਜੇ ਆਉਣ ਵਾਲਾ ਹੋਰ ਬਹੁਤ ਕੁਝ ਹੈ, ਅਜੇ ਹੋਰ ਕੋਈ ਬਹੁਤ ਕੁਝ ਦੱਸਣਾ ਮੈਂ। ਆਪਾਂ ਸਿਰਫ ਇਸੇ ਆਧਾਰ ਦੇ ਉੱਤੇ, ਇੱਕੋ ਇੰਟਰਵਿਊ ਦੇ ਉੱਤੇ ਜੱਜ ਕਰਕੇ ਇਹ ਸਾਰਾ ਬਿਆਨ ਦੇ ਰਹੇ ਹਾਂ ਜਾਂ ਫਿਰ ਅਜੇ ਆਪਾਂ ਇੰਤਜ਼ਾਰ ਕਰਨ ਦੀ ਕੋਸ਼ਿਸ਼ ਵੀ ਕਰਨੀ ਚਾਹੀਦੀ ਸਾਨੂੰ?
ਨਹੀਂ, ਮੈਨੂੰ ਲੱਗਦਾ ਵੀ ਉਹਨੂੰ ਸਾਈਡ ਟਰੈਕ ਕੀਤਾ ਜਾ ਰਿਹਾ ਇਹਨਾਂ ਕੇਸਾਂ ਨੂੰ। ਜਿਹੜੇ ਆਹ ਤੱਥ ਨੇ ਉਹ ਰੋਲੇ ਉਹਦੇ ਵਿੱਚ ਰੁਲਦੇ ਨੇ, ਜਿਹੜੀ ਚੀਜ਼ ਉਭਾਰਨ ਦੀ ਲੋੜ ਹੈ। ਦੂਜੀ ਚੀਜ਼, ਮੈਨੂੰ ਇਸ ਗੱਲ ਦਾ ਗਿਲਾ ਨਹੀਂ ਵੀ ਉਹ ਰੱਖੇ, ਆਪਦੀ ਗੱਲ ਰੱਖੇ, ਹਰ ਕਿਸੇ ਨੂੰ ਹੱਕ ਹੈ। ਉਹਦੇ ਵਿੱਚ ਜਿਹੜੀ ਕੰਮ ਦੀ ਚੀਜ਼ ਸੀ ਉਹ ਸਰਕਾਰ ਨੇ ਪਿਕ ਨਹੀਂ ਕੀਤੀ, ਉਭਾਰਿਆ ਕੀ ਜਾ ਰਿਹਾ। ਮੈਨੂੰ ਸਮੱਸਿਆ ਉਹਦੇ ਇੰਟਰਵਿਊ ਦੇਣ ਤੋਂ ਨਹੀਂ ਹੈ, ਮੈਨੂੰ ਸਮੱਸਿਆ ਹੈ ਵੀ ਉਹ ਜਿਹੜਾ ਸਿਲੈਕਟਿਵ ਪਾਰਟ ਸਿਰਫ ਮਾਫੀ ਵਾਲਾ ਉਭਾਰਿਆ ਜਾ ਰਿਹਾ। ਜਦੋਂ ਇਹ ਕਹਿ ਰਿਹਾ ਵੀ ਇਹਦੇ ਵਿੱਚ ਹਨੀਪ੍ਰੀਤ ਜਾਂ ramrahim ਇਨਵੋਲਵ ਨੇ, ਤਾਂ ਦੱਸੋ ਸਰਕਾਰ ਨੇ ਉਹਨਾਂ ਕੇਸਾਂ ਦੇ ਉਹਨਾਂ ਬਿਆਨਾਂ ਦੇ ਆਧਾਰ ਤੇ ਹਨੀਪ੍ਰੀਤ ਦੇ ਖਿਲਾਫ ਕਿਹੜੀ ਕਾਰਵਾਈ ਕੀਤੀ ਹੈ? ਠੀਕ ਹੈ, ਉਹ ਇਹ ਦੱਸ ਰਿਹਾ ਵੀ ਇਹਨਾਂ ਜ਼ਿਆਦਾ ਡੀਲ ਜਿਹੜੀ ਹਰਸ਼ ਧੂਰੀ ਕਰਦਾ ਪੰਜਾਬ ਦੇ ਮਸਲਿਆਂ 'ਚ। ਜੇ ਇਹ ਬੰਦਾ ਐਡੇ ਆਰਾਮ ਨਾਲ ਫੜ ਹੋ ਗਿਆ ਤੇ ਸੰਦੀਪ ਰੇਟਾ ਤੇ ਹਰਸ਼ ਧੂਰੀ ਵੀ ਇਹਦਾ ਮਤਲਬ ਆਰਾਮ ਨਾਲ ਹੀ ਕਿਤੇ ਰਹਿ ਰਹੇ ਨੇ। ਔਰ ਸਭ ਤੋਂ ਇੰਪੋਰਟੈਂਟ ਜੀ, ਜਦੋਂ ਇਹ ਕਹਿ ਰਿਹਾ ਵੀ ਅੱਜ ਤੱਕ ਮੈਨੂੰ ਕਿਸੇ ਨੇ ਫੜਨ ਦੀ ਕੋਸ਼ਿਸ਼ ਨਹੀਂ ਕੀਤੀ, ਮੈਂ ਕਿਤੇ ਲੁੱਕ ਕੇ ਨਹੀਂ ਰਹਿ ਰਿਹਾ, ਮੈਂ ਰੂਟੀਨ 'ਚ ਆਪਣੇ ਕੰਮ ਕਰ ਰਿਹਾ, ਇਹਦੇ ਤੇ ਗੱਲ ਕਿਉਂ ਨਹੀਂ ਕੀਤੀ ਜਾ ਰਹੀ? ਉਹ ਵਿਸ਼ਾ ਹੀ ਨਹੀਂ ਹੈ ਜਿੱਥੋਂ ਮੈਂ ਗੱਲ ਸ਼ੁਰੂ ਕੀਤੀ ਵੀ ਅਕਾਲ ਤਖਤ ਸਾਹਿਬ ਨੇ ਮਾਫੀ ਦਿੱਤੀ, ਵਾਪਸ ਲੈ ਲਈ, ਉਹ ਪੰਥਕ ਰਵਾਇਤਾਂ ਮੁਤਾਬਕ ਸਜ਼ਾ ਦਿੱਤੀ ਜਾਣੀ ਹੈ, ਉਹ ਲੀਗਲ ਕ੍ਰਾਈਮ ਨਹੀਂ ਹੈਗਾ। ਠੀਕ ਆ, ਉਹਨੂੰ ਸਜ਼ਾ ਪੰਥ ਨੇ ਦੇ ਵੀ ਦਿੱਤੀ। ਜਿਹੜੇ ਜਿਹੜੇ ਉਹਦੇ 'ਚ ਇਨਵੋਲਵ ਸੀ, ਮਾਫੀਆਂ ਦਿਵਾਉਣ ਵਾਲੇ, ਦੇਣ ਵਾਲੇ, ਅੱਜ ਉਹ ਘਰਾਂ 'ਚ ਬੈਠੇ ਨੇ, ਉੱਥੇ ਗੋਡੇ ਟੇਕਦੇ ਨੇ, ਲੇਲੜੀਆਂ ਕੱਢਦੇ ਫਿਰਦੇ ਨੇ, ਅਖੰਡ ਪਾਠ ਕਰਾ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਪਰ ਉਹਨਾਂ ਦੀ ਨਹੀਂ ਕੋਈ ਸੁਣ ਰਿਹਾ। ਉਹਨਾਂ ਨੂੰ ਪੰਜਾਬ ਦੀ ਪੋਲਿਟਿਕਸ ਦੇ ਵਿੱਚੋਂ, ਪੰਥਕ ਸਿਸਟਮ ਦੇ ਵਿੱਚੋਂ ਇਰੈਲੇਵੈਂਟ ਕਰ ਦਿੱਤਾ ਪੰਥ ਨੇ। ਪਰ ਜਿਹੜਾ ਲੀਗਲ ਇਸ਼ੂ ਹੈ, ਉਹ ਅਸਲ ਮਕਸਦ ਤਾਂ ਦੋਸ਼ੀਆਂ ਨੂੰ ਸਜ਼ਾਵਾਂ ਦਿਵਾਉਣਾ ਹੈ। ਬਿਆਨ ਕੌਣ ਬਹੁਤ ਵਧੀਆ ਦੇ ਰਿਹਾ, ਮਸਾਲਾ ਕੌਣ ਅੱਗੇ ਲੈ ਕੇ ਰਿਹਾ, ਇੰਪੋਰਟੈਂਟ ਨਹੀਂ ਹੈਗਾ। ਇੰਪੋਰਟੈਂਟ ਇਹ ਹੈ ਵੀ ਇਹ ਕੇਸਾਂ ਜਿਹੜੇ ਮੈਂ 5 FIRਾਂ ਦੀ ਗੱਲ ਕੀਤੀ ਹੈ, ਇਹਨਾਂ ਪੰਜਾਂ ਦੇ ਪੰਜਾਂ 'ਚ ਜਿਹੜੇ ਨੋਮੀਨੇਟਡ ਦੋਸ਼ੀ ਨੇ, ਕੀ ਉਹਨਾਂ ਨੂੰ ਸਜ਼ਾਵਾਂ ਇਹ ਸਰਕਾਰ ਦਵਾ ਪਾਏਗੀ ਕਿ ਨਹੀਂ ਪਾਏਗੀ, ਤੇ ਜੇ ਦਵਾਉਣਾ ਚਾਹੁੰਦੀ ਹੈ ਉਹਦੇ ਲਈ ਕੋਸ਼ਿਸ਼ ਕੀ ਕਰ ਰਹੀ ਹੈ?
ਮੈਂ ਇਹੀ ਤੁਹਾਡੇ ਤੋਂ ਵੀ ਪੁੱਛਣਾ ਚਾਹੁੰਦਾ, ਕਿਉਂਕਿ ਹੁਣ ਸਰਕਾਰ ਦੇ ਉੱਤੇ ਤਾਂ ਸਵਾਲ ਹੈਗਾ ਹੀ ਹੈਗਾ, ਪਰ ਜਥੇਬੰਦਕ ਤੌਰ ਦੇ ਉੱਤੇ ਆਪਾਂ ਕੀ ਕਰਨ ਜਾ ਰਹੇ, ਇਹ ਵੀ ਕਰੀ ਦੱਸ ਦੋ ਕਿ ਲੋਕਾਂ ਤੱਕ ਉਹ ਵੀ ਗੱਲ ਪਹੁੰਚੇ।
ਦੇਖੋ, ਅਲਟੀਮੇਟਲੀ ਪਹਿਲਾ ਕੰਮ ਤੇ ਇਹ ਹੁੰਦਾ ਕਿਸੇ ਵੀ ਜਗ੍ਹਾ ਤੇ, ਕਿਉਂਕਿ ਇੱਥੇ ਕੋਈ ਇੱਕ ਜਥੇਬੰਦੀ ਸਮਰੱਥ ਨਹੀਂ ਹੁੰਦੀ।
ਇਹ ਸਾਰੇ ਸਮੁੱਚੇ ਪੰਥ ਦਾ ਮਸਲਾ ਹੈ, ਨਾ ਕਿ ਕਿਸੇ ਪਰਿਵਾਰ ਦਾ ਜਾਂ ਇਕੱਲੇ ਸੁਖਰਾਜ ਦਾ ਜਾਂ ਕਿਸੇ ਇੱਕ ਜਥੇਬੰਦੀ ਦਾ। ਹੁਣ ਤੱਕ ਇਹ 'ਤੇ ਜਿੰਨੀ ਲੜਾਈ ਲੜੀ ਹੈ, ਸਮੁੱਚੇ ਪੰਥ ਨੇ ਇਕਜੁੱਟ ਹੋ ਕੇ ਇਕੱਠਿਆਂ ਲੜੀ ਹੈ। ਉਹਦੇ ਉਹਦੇ ਚਿਹਰੇ ਬਦਲਦੇ ਰਹੇ ਆ, ਪਰ ਪੰਥ ਨੇ ਆਪਣੀ ਏਕਤਾ ਔਰ ਆਪਣੀ ਜਿਹੜੀ ਦ੍ਰਿੜਤਾ ਹੈ ਇਸ ਮਸਲੇ ਦੇ ਉੱਤੇ ਦਿਖਾਈ ਹੈ। ਸੋ ਐਡੀ ਇਨੀਸ਼ੀਅਲ ਸਟੇਜ ਤੇ ਪ੍ਰੋਗਰਾਮ ਦੇਣਾ ਪੂਰੇ ਪੰਥ ਨੂੰ ਭਰੋਸੇ 'ਚ ਲਏ ਬਿਨਾਂ ਮੇਰੇ ਹਿਸਾਬ ਨਾਲ ਸਹੀ ਨਹੀਂ ਹੋਏਗਾ। ਪਹਿਲਾਂ ਸਾਡਾ ਕੰਮ ਹੈ ਪੰਥ ਦੀ ਕਚਹਿਰੀ ਦੇ ਵਿੱਚ ਤੱਥ ਰੱਖਣੇ, ਐਕਸਪੋਜ਼ ਕਰਨਾ, ਫਿਰ ਲਾਮਬੰਦੀ, ਵਿਚਾਰ ਚਰਚਾ ਤੇ ਉਸ ਤੋਂ ਬਾਅਦ ਪ੍ਰੋਗਰਾਮ ਹੁੰਦੀ।
ਠੀਕ ਹੈ, ਬਹੁਤ ਸ਼ੁਕਰੀਆ। ਬਿਲਕੁਲ, ਔਰ ਆਉਂਦੇ ਸਮੇਂ ਨੂੰ ਹੋਰ ਵੀ ਬਹੁਤ ਕੁਝ ਹੋ ਸਕਦਾ ਹੈ, ਇਹਦੀਆਂ ਵੀ ਸੰਭਾਵਨਾਵਾਂ ਨੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.